ਜੀ, ਮੈਂ ਸਕੂਲ ਦਾ ਨੂੰ ਤਿਆਰ ਹੋ ਗਿਆ ਹਾਂ। ਔਰ ਮੰਮੀ ਮੇਰੇ ਵਾਸਤੇ ਬਣਾ ਰਹੇ ਸਬਜ਼ੀ, ਗੋਭੀ ਦੀ ਸਬਜ਼ੀ ਬਣਾਈ ਆ ਤੇ ਪਰੌਂਠੇ ਬਣਾ ਰਿਹਾ। ਦੇਖੋ, ਦਿਖਾਦਾ। ਦੇਖੋ ਕਿੰਨਾ ਬਹੁਤ ਅੱਛੀ ਸਬਜ਼ੀ। ਮੰਮੀ ਮੇਰੇ ਵਾਸਤੇ ਮੇਰੇ ਪਰੌਂਠੇ ਬਣਾ ਰਹੇ ਆ। ਅੱਜ ਤਾਂ ਬਨਾਨਾ ਸ਼ੇਕ ਬਣਾਓਗੇ ਤੇ ਬਸ ਮੈਂ ਰੋਟੀ ਖਾ ਕੇ ਤੇ ਬਨਾਨਾ ਸ਼ੇਕ ਪੀ ਕੇ ਸਕੂਲ ਜਾਵਾਂਗਾ। ਉਸ ਪਰ ਮੈਂ ਪਾਠ ਕਰਾਂਗਾ, ਫਿਰ ਤੁਹਾਨੂੰ ਪਾਠ ਕਰਕੇ ਮਿਲਦੇ ਹਾਂ ਜੀ। ਤੇ ਇੱਥੇ ਦਾਦੀ ਪਈ ਹੈ। ਦਾਦੀ।
ਹਾਂ ਪੁੱਤ।
ਕਿਵੇਂ ਹੋ?
ਠੀਕ ਹੈ, ਵਧੀਆ।
ਚਾਹ ਪੀ ਲਈ?
ਚਾਹ ਪੀ ਲਈ।
ਜਿੰਮੀ ਨੂੰ ਡੈਡੀ ਬਾਹਰ ਲੈ ਕੇ ਗਏ ਆ। ਅੱਜ ਮੈਂ ਬਰਗਰ ਖਾਣ ਦਾ ਪਲਾਨ ਬਣਾ ਰਿਹਾ। ਅੱਜ ਮੇਰਾ ਇਰਾਦਾ ਮੈਂ ਬਰਗਰ ਖਾਵਾਂਗਾ ਲਵਲੀ ਦਾ। 10 ਰੁਪਏ ਤੋਂ ਮਿਲ ਗਿਆ।
10 ਮਿਲ ਕੇ 10 ਮਿਲ ਜਾਣਗੇ।
10 ਰੁਪਏ ਆ ਪਏ।
10 ਰੁਪਏ।
ਕੀ ਹੋ ਗਿਆ?
ਪਰੌਂਠਾ ਖਾ ਰੱਖਿਆ ਪਿਆ, ਪਰੌਂਠਾ ਖਾਂਦਾ ਨਹੀਂ, 2 ਘੰਟੇ ਹੋ ਗਏ। ਕਤਰੀ ਜਾਂਦਾ ਤੇ ਕੁਲਚੇ ਬਰਗਰ ਸਾਰਾ ਦਿਨ ਭਾਲਦਾ। ਉਹ ਕਹਿ
ਚਾਂਪ।
ਚਾਪ। ਚਾਪ।
ਚਾਂਪ।
ਉਹਦੀ ਸਬਜ਼ੀ ਚ ਪਾਉਂਦੇ ਆ। ਉਹ ਬਣਾਈ ਨਹੀਂ, ਉਹ ਖਾਣੀ ਆ, ਬਣਾਉਂਦੇ ਨਹੀਂ।
ਤੇਰੀ ਮੰਮੀ ਨੂੰ ਕਹਿ।
ਮੰਮੀ ਕੋਲ ਨਹੀਂ। ਮੰਮੀ, ਚਾਪ ਬਣਾ ਦੋ।
ਮੰਮੀ ਬਣਾਉਣੀ ਨਹੀਂ ਹੁੰਦੀ।
ਲੈ, YouTube ਕੀ ਕੰਮ? ਦਾਦੀ, ਤੁਸੀਂ ਬਣਾ ਦਿਓ।
ਤੇ ਬਣਾਈ ਤਾਂ ਸੀ ਮੰਮਾ ਜੀ।
ਉਹ ਹੋਰ ਚੀਜ਼ ਆ, ਉਹ ਕਟਰ ਦੀ ਸਬਜ਼ੀ ਜਿਹੜੀ ਕੀ ਕਹਿੰਦੇ ਆ।
ਹਾਂ, ਕਟਰ। ਇਹ ਕੀ ਆਦਾ ਹੈ?
ਚਾਂਪ ਦੀ ਸਬਜ਼ੀ।
ਉਹ ਪਤਾ ਨਹੀਂ ਚਾਂਪ।
ਡੰਡੇ ਹੁੰਦੇ, ਡੰਡੇ ਦੇ, ਡੰਡੇ।
ਮੈਂ ਬਣਾਈ ਕੋਈ।
ਮੈਂ ਬਣਾ ਦੂੰਗਾ ਇਹਨੂੰ ਹੋਰ।
ਕੀ ਚੀਜ਼ ਹੁੰਦੀ ਆ?
ਸ਼ਾਹੀ ਪਨੀਰ ਵਰਗੇ ਹੁੰਦੇ, ਬਸ ਡੰਡੇ ਜਿਹੇ ਹੁੰਦੇ ਆ, ਪਤਾ ਨਹੀਂ ਕੀ ਦੇ ਡੰਡੇ ਹੁੰਦੇ ਆ।
ਆਪਾਂ ਛੱਡਣ ਜਾਂਦੇ ਆ ਸਿੰਮੂ ਨੂੰ ਕਾਲਜ।
ਆਹ ਪਤਾ ਨਹੀਂ ਕਿ ਆ ਨਾ ਸੇਬ, ਕੱਲ ਗੁਲਗੁਲੇ ਕਿੱਥੇ ਪਏ ਸੀ? ਅੱਜ ਸੇਬ ਤੇ ਕੇਲਾ ਤੇ ਰੋਟੀਆਂ ਤੇ ਪਤਾ ਨਹੀਂ ਹੋਰ ਕੀ ਰੱਖਿਆ ਪਿਆ ਸੀ।
ਇਹ ਪਤਾ ਨਹੀਂ ਕਿਹੜਾ ਕਹਿੰਦੇ ਆ ਢੇਰੀ, ਉਹਨੂੰ ਮੈਂ ਚਕਵਾਉਂਦੇ ਆ।
ਢੇਰੀ ਤੇ ਇੱਥੇ ਕਹਿਣ ਵਾਲਾ ਵੀ ਰੋਟੀਆਂ।
ਉੱਥੇ ਪੰਡਤ ਹੁੰਦਾ ਇੱਕ, ਉਹਨੂੰ ਲੈ ਜਾਂਦੇ ਆ ਉੱਥੇ ਨਾਲ, ਉਹ ਕੋਈ ਹੋਰ ਸਿਸਟਮ ਬਣਾਉਂਦੇ ਆ, ਕਰਦੇ ਆ। ਨਹਿਰ ਤੇ ਪੰਡਤ ਨੂੰ ਸੱਦ ਕੇ ਆਉਂਦੇ ਆ।
ਇਹਦਾ 15-20 ਜਾਣੇ ਬੈਠੇ ਸੀ।
ਹਾਂ, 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 ਉਹ ਵੀ ਕਰਾਉਂਦੇ ਆ।
ਆ ਜਵਾਕ ਜਿਹਾ ਵੀ ਬੈਠਾ ਸੀ ਇਹ। ਉਹ ਜਿਹੜਾ ਟਿੰਡ ਕਢਾਈ ਖੜਿਆ ਉਹ ਸੀ।
ਸਾਰਿਆਂ ਨੇ ਕਢਾ ਲਈਆਂ ਇਹਨਾਂ ਨੇ ਟਿੰਡਾਂ।
ਜਦੋਂ ਮਰ ਜੇ ਇਹਨਾਂ ਦਾ ਕੋਈ, ਉਦੋਂ ਟਿੰਡ ਕਢਾਉਂਦੇ ਆ ਨਾ। ਇਹ ਪੁੱਠਾ ਹੀ ਰਿਵਾਜ ਹੈ।
ਆਪਾਂ ਜੀ ਇੱਧਰ ਆ ਕੇ ਬਹਿ ਜਾਂਦੇ, ਟਾਈਮ ਪਾਸ ਕਰਨਾ ਹੋਵੇ ਜਿੱਥੇ। ਇਹ ਆਪਣੇ ਘਰ ਦੇ ਸਾਹਮਣੇ ਆ 60 ਫੁੱਟੀ। ਇਹ ਆਪਣੇ ਉਹ ਸੋਨੀ ਦਾ ਘਰ ਰਹਿ ਗਿਆ, ਜਿਹੜੇ ਮੱਝਾਂ ਦਾ ਵਪਾਰ ਕਰਦੇ ਆ। ਫਿਰ ਇਹਨਾਂ ਨਾਲ ਗੱਲਾਂ ਗੁੱਲਾਂ ਬਹਿ ਕੇ। ਹੁਣ ਉਹ ਨਹਾਉਣ ਗਿਆ। ਇੱਥੇ ਆਹ ਪਲਾਟ ਵਿਕਾਊ ਹੈ। ਇੱਥੇ ਘਰ ਪਾਇਆ ਹੋਇਆ ਤਾਂ ਵਧੀਆ ਹੈ। ਖੁਸ਼ੀ ਮੌਕੇ ਕੋਈ ਸਾਧਨ ਜਿਵੇਂ ਮਰਜ਼ੀ ਲਾਈ ਰੱਖੋ, ਟੈਂਟ ਟੁੰਟ ਲਾਉਣਾ ਹੋਵੇ ਜਿਵੇਂ ਮਰਜ਼ੀ ਲਾਈ ਰੱਖੋ, ਕੋਈ ਦਿੱਕਤ ਨਹੀਂ। ਜਿੰਨੇ ਮਰਜ਼ੀ ਵਹੀਕਲ ਠੱਲ੍ਹ ਲਓ ਇੱਥੇ। ਬੈਠੇ ਸੋਨੀ ਦੇ ਘਰ ਕੋਲੇ ਤੇ ਗੱਲਾਂ ਬਹੁਤ ਸੁਣਾਉਂਦਾ ਏ, ਥੋੜ੍ਹਾ ਜਿਹਾ ਸੰਗਦਾ, ਇਹਨੂੰ ਹੌਲੀ ਹੌਲੀ ਲਿਆਉਣਾ ਪਊ ਲੀਹ ਤੇ ਮੇਰੇ ਯਾਰ ਨੂੰ, ਫਿਰ ਸੁਣਿਆ ਕਰਾਂਗੇ। ਇੱਥੇ ਆਹ ਥੜੀ ਬਣੀ ਆ, ਫਿਰ ਸੁਣਾਵਾਂਗੇ ਗੱਲਾਂ ਇਹਨਾਂ ਦੀਆਂ। ਹੁਣ ਕਿਹੜਾ ਗਾਂ ਗੂੰ ਚੋਣੀਆਂ ਨੇ।
ਅੱਛਾ, ਗਲਤੀ ਨਹੀਂ ਮੰਨਦੇ ਫਿਰ। ਇਹਨਾਂ ਕੋਲ ਕਾਰ ਸੀ ਜਨਾਨੀ ਕੋਲੇ?
ਹਾਂ।
ਹਾਂ। ਉਹਦੇ ਕੋਲੇ ਮੋਟਰਸਾਈਕਲ ਸੀ।
ਨਹੀਂ, ਉਹਦੇ ਕੋਲੇ ਮੋਟਰਸਾਈਕਲ ਸੀਗਾ।
ਹਾਂ।
ਵੱਜੇ ਵੀ ਨਹੀਂ ਵਿੱਚ।
ਅੱਛਾ, ਉਹੀ ਖੜਾ ਸੀ ਤੇ ਜਦੋਂ ਵੱਜੇ ਹੀ ਨਹੀਂ ਤੇ ਫਿਰ ਤੂੰ ਤਿੰਨ ਪੰਜ ਹੀ ਕਿਉਂ ਕਰਦੀ ਹੈ ਬਈ?
ਉਹੀ ਨਾਲ। ਬਸ। ਐਵੇਂ ਲੜਾਈ ਭਾਲ ਲਈ ਯਾਰ, ਐਵੇਂ ਭਾਲ ਲਈ।
ਦੱਸ। ਉਹ ਕਈ ਲੋਕ ਤਾਂ ਉਹੀ ਲੜਾਈ ਹੈ ਨਾ।
ਚਾਹ ਧਰਤੀ?
ਉਹ ਧਰਦੀ ਆ, ਰੋਟੀ ਬਣਾਉਣਾ ਮੈਂ ਤੇ।
ਵੈਨ ਵੀ ਸਿੰਮੂ ਦੀ 3 ਵਜੇ ਆਊਗੀ।
ਵਧੀਆ।
ਕੀ ਕਰੀ ਜਾਨੀ ਆ?
ਹਾਂ।
ਕਿਹਦਾ ਫੋਨ?
ਮਾਤਾ ਨਿੰਮਾ ਦਾ ਮੱਥਾ ਟੇਕਣ, ਤੁਸੀਂ ਵੀ ਮੱਥਾ ਟੇਕ ਆ ਰੁੰਨ ਕੇ।
ਕੀ ਆ ਜਾਈ? ਕੁਰ ਕੁਰ ਕਾਹਤੋਂ ਕਰਦੀ ਐ? ਤੇਰੀ ਵੀਡੀਓ ਬਣਾਤੀ। ਤੂੰ ਕੋਈ ਹੀਰੋਇਨ ਹੈ? ਲੈ, ਹੁਣ ਤੇਰੀ ਵੀਡੀਓ ਪਰੇ ਕਰ ਲਈ। ਹਾਂ, ਦੱਸ। ਹਲੇ ਹੁਣ ਪਰੇ ਹੋ ਗਈ, ਹੁਣ ਕੋਈ ਗੱਲ ਹੈ? ਤੇ ਊਂ ਕਰਦੀ ਆ ਕੁਰ ਕੁਰ, ਮੋਬਾਈਲ ਨੇੜੇ ਲਿਆ ਕੇ ਤੇਰੇ। ਹੂੰ।
ਇਹਨੇ ਖੋਲੀ ਦਾ ਸੰਗਦਾ ਨਹੀਂ।
ਚਲਾਕ ਬਹੁਤ ਆ ਉਹ।
ਗੱਲਾਂ ਮਾਰਦਾ ਮਾਰਦਾ। ਸੰਭੂ ਦਾ ਮੁੰਡਾ ਚਲਾਕ ਹੈ, ਮੇਰਾ ਮੁੰਡਾ ਵਿਹਲਾ ਹੈ।
ਕਿਹਨੂੰ ਕਰੀ ਜਾਨੀ ਹੈ?
ਕੋਈ ਸਾਡੇ ਹੈ ਹੀ ਨਹੀਂ।
ਹੈਂ?
ਕੋਠੀਆਂ ਵਾਲਾ ਸਾਡੇ ਹੈ ਹੀ ਨਹੀਂ।
ਹਾਂ।
ਕੁੰਡਲੀ ਸਾਡੀ ਹੈ ਨਹੀਂ। ਛੱਪੜ ਵੀ ਨਹੀਂ ਸਾਡੇ।
ਅੱਛਾ।
ਯਾਰ, ਬਸ ਖੁੰਬੇ ਵੜ ਜਾਣਗੇ।
ਛੱਪੜ ਹੀ ਹੈ ਨੀਗਾ। ਖੂਹ ਵੀ ਹੈ ਨੀਗਾ।
ਜਿਹੜਾ ਤੇਲ ਮੱਚੂ ਪੂਰਾ ਹੋ ਜੂ, ਨਾਲੇ ਪੈਗ ਪੁੱਗ ਲਾ ਆਇਓ, ਨਾਲੇ ਖਾ ਪੀ ਆਇਓ, ਖਰਚਾ ਤਾਂ ਨਿਕਲ।
7-8 ਦਿਨ ਇਹ ਅਸਰ, ਬਾਕੀ ਮੁੜ ਕੇ ਖਰਾਬ ਹੋ ਜਾਂਦੇ।
ਤੇ 7-8 ਦਿਨ ਤਾਂ ਬਹੁਤ ਹੁੰਦੇ ਆ।
ਹੁਣ ਇੱਕ ਅੱਧੇ ਗਲੀ ਵਾਂਗ ਮੁੰਡੇ ਆਉਣਾ ਹੁੰਦਾ। ਅੱਧੇ ਇੱਥੇ ਲੈ ਲਈ। ਇੱਕ ਵਾਰੀ ਘੱਲੇ ਸੰਤਰੇ, ਦੋ ਵਾਰ ਤਾਂ ਪੂਜਾ ਸਾਹਿਬ ਨੇ ਕਰਤੇ, ਇੱਕ ਵਾਰੀ ਦੋ ਇਹਨਾਂ ਨੇ ਕਰਤੇ।
ਤੇ ਸੌਰੀ ਮੁਰਗਾ ਮਰਗਾ ਖਾਇਆ ਆਇਓ।
ਆ ਮੁਰਗਾ।
ਲੈ।
ਮੁਰਗੇ ਪਹਿਲਾਂ ਬਹੁਤ ਖਾਧੀ, ਹੁਣ ਉਹ ਰੱਖਦੀ ਨਹੀਂ।
ਹੁਣ ਕਹਿੰਦੇ ਨਹੀਂ ਉਹ?
ਕਹਿੰਦੇ ਲਿਆਉਂਦੇ ਨਹੀਂ ਐ। ਆਪਣਾ ਕਿਹੜਾ ਸ਼ੌਂਕ ਆ, ਬੁੜੇ ਹੋ ਗਏ।
ਆਪਾਂ ਮੈਸੇਜ ਲਾ ਦਿੰਦੇ ਹੁੰਦੇ ਵੀ ਸਾਡੇ ਭਾਪੇ ਨੂੰ ਮੁਰਗਾ,
ਇਹ ਆਪ ਹੀ ਖਾ
ਦਾਰੂ।
ਹੁੰਦਾ ਹੀ ਨਹੀਂ ਅੱਜ ਦੇ ਤੂੰ ਮੈਂ ਕੀ ਖਵਾਏਂਗੇ? ਹਾਂ, ਮੀਟ ਲਿਆਵਾਂਗੇ, ਬੋਤਲ ਲਿਆਵਾਂਗੇ।
ਕੌਣ? ਜੱਸੀ ਦਾ ਮੁੰਡਾ? ਅੱਛਾ।
ਇਹ ਹੁੰਦਾ ਕੀ ਖਵਾਵੇਂਗਾ? ਬੋਤਲ ਲਿਆਵਾਂਗੇ, ਮੀਟ ਬਣਾ ਦਿਆਂਗੇ, ਹੋਰ ਪਤਾ ਨਹੀਂ ਕੀ ਆ ਹੁੰਦਾ।
ਕੁੱਤੀਆਂ ਕੰਧਾਂ ਚੜਾ ਦਾਂਗੇ। ਹਾਂ, ਕੁੱਤੀਆਂ ਕੰਧਾਂ ਚੜਾ ਦਾਂਗੇ।
ਕੁੱਤੀਆਂ ਕੰਧਾਂ ਚੜਾ ਦਾਂਗੇ।
ਹੈਂ, ਤੇ ਲੈ ਆਏ ਉਹ ਦੋ ਗੱਟੇ ਭਰ ਕੇ ਕਾਰ 'ਚ।
ਐਤਕੀ ਠੰਡ ਬਾਹਲੀ ਗੰਦੀ ਹੈ ਕਹਿੰਦੇ, ਬਜ਼ੁਰਗਾਂ ਨੂੰ ਤਾਂ ਦੂਸਰੇ ਬਾਹਰ ਜਮਾਂ ਨਹੀਂ ਕੱਢਣਾ ਪੋਲਿਊਸ਼ਨ ਕਰਕੇ। ਤੇ ਜਵਾਕਾਂ
ਡੱਬੇ 'ਚ ਪਾ ਕੇ ਬੰਦ ਰੱਖੀ
ਨੂੰ 15 ਥੱਲੇ ਰਹੂਗਾ ਟੈਂਪਰੇਚਰ, ਪਤਾ ਨਹੀਂ ਕਿਉਂ ਕਹਿੰਦੇ ਆ।
ਤੇ ਫਿਰ ਪਾਪਾ ਸੰਤਰੇ ਕਿਵੇਂ ਖਾਊਗਾ?
ਦਾਦੂ ਦੇ ਉੱਪਰ ਬਹਿ ਕੇ।
ਤੱਤੇ ਪਾਣੀ 'ਚ ਭਿਉਂ ਕੇ।
ਹੈਂ?
ਤੱਤੇ ਪਾਣੀ 'ਚ ਭਿਉਂ ਕੇ।
ਕਿੱਥੋਂ ਲਿਆਉਂਗੇ ਡੈਡੀ ਗੱਟਾ ਐਤਕੀ ਸੰਤਰਿਆਂ ਦਾ? ਐਤਕੀ ਸੰਤਰੇ ਕਿੱਥੋਂ ਮੰਗਾਉਂਗੇ? ਅਮਰ ਤੋਂ? ਕਿ ਢਾਬਾ ਵਾਲਿਆਂ ਤੋਂ?
ਮਿਲ ਕੇ ਖਾ ਲੈਣੇ, ਆਪੇ ਖਾ ਲਿਆ ਕਰਾਂਗੇ।
ਸੋਚ ਰਹੇ ਹੋ?
ਨਹੀਂ ਸੋਚਦਾ।
ਕੀ ਸੋਚ ਰਹੇ ਹੋ?
ਕੁਝ ਨਹੀਂ।
ਲੜਾਈ ਸੋਚਦਾ।
ਲੜਾਈ, ਲੜਾਈ ਦੀ ਦਾਦੂ ਸੇ ਨੂੰ ਤਾਂ ਲੜਾਈ, ਲੜਾਈ। ਅੱਖਾਂ ਨੂੰ ਕੀ ਹੋਇਆ ਪਿਆ?
ਅੱਖਾਂ ਸੁੱਜੀਆਂ ਪਈਆਂ, ਹੋਰ ਕੀ?
ਅੱਖਾਂ ਤੋਂ ਮਰੇ ਪਏ ਆ।
ਹਵਾ ਨਾਲ ਸੁੱਜੀਆਂ।
ਦੇਖੀਏ।
ਤੇਰੇ ਪਿਓ ਨੂੰ ਟੱਕਰ ਗਿਆ ਸੀ।
ਇਹਨੂੰ?
ਮੁੰਡੇ
ਨੂੰ? ਹਾਂ, ਤਾਂ ਸ਼ੈਂਪੂ ਨਾਲ ਹੀ ਨਵਾਇਆ ਹੈ।
ਉਸ ਨਾਲ ਨਵਾਇਆ।
ਹਾਂ, ਜਿਹੜਾ ਇਹਦਾ ਲਿਆਂਦਾ ਹੈ। ਸਿਆਲਾਂ 'ਚ ਤਵਚਾ ਬਦਲਦੀ ਹੈ ਸਾਰਿਆਂ ਦੀ, ਸਾਰੀ ਤਵਚਾ ਬਦਲਦੀ ਹੈ ਕੁੱਤਿਆਂ ਦੀ। ਉਹਦੇ ਕਰਕੇ ਨਾ ਫਿਰ ਵਾਲ ਵੂਲ ਜਿਹੇ ਉਲਝਣ ਲੱਗ ਪੈਂਦੇ ਆ। ਇਹਦੇ ਵਾਲ ਤਾਂ ਨਹੀਂ ਝੜਨੋਂ ਹਟ ਗਏ ਹੁਣ?
ਜੋਈ, ਇੱਧਰ ਝਾਕ। ਤੂੰ ਬਰੋਬਰ ਹੀ ਬਹਿਣਾ ਹੁੰਦਾ ਹੈ। ਇਹਨੇ ਬਰੋਬਰ ਨੇ, ਹੈ ਨਾ ਬੀਬੀ? ਹੈਂ?
ਜਦ ਕਿ ਬੇਟੀ ਤੱਕ ਰਾਤ ਤੱਕ ਪਾਪਾ ਬੈਠਾ ਸੀ, ਇਹਦੇ ਬਰਾਬਰ ਬੈਠੀ ਆ ਕੇ।
ਕੈਮਰਾ ਨੇੜੇ ਕੈਮਰਾ ਨੇੜੇ ਕਰ ਲਈ, ਘੁਰ ਘੁਰ ਕਰੂਗੀ।
ਖੜੀ ਕਰੂਗਾ।
ਜੋਈ ਦੇਖੀ। ਆ ਜੀ।
ਇਹ ਲਿਆਂਦਾ ਬਲਵੀਰ ਹੀ ਸੀਗਾ।
ਇਹਨਾਂ ਦੇ ਕੀ ਰਿਸ਼ਤੇ?
ਕੀ ਰਿਸ਼ਤੇਦਾਰੀ ਸੀ ਪਾਪਾ ਜੀ?
ਹੈਂ?
ਤੇ ਜੱਗੀ ਰਾਣੇ ਉਹ ਵਿਆਹਿਆ ਸੀਗਾ ਨਾਨਕੇ ਸੀ ਉਹਦੇ।
ਜੱਗੀ ਰਾਣੇ ਵਿਆਹਿਆ ਸੀ ਉਹ।
ਨਹੀਂ, ਉਹ ਨਾਨਕੇ ਸੀ ਮੁੰਡੇ ਦੇ।
ਕਿਹੜੇ ਦੇ?
ਜਿਹੜਾ ਮਰਿਆ।
ਹਾਂ, ਉਹਦੇ ਨਾਨਕੇ ਸੀ।
ਇਕੱਠ ਬਹੁਤ ਸੀ ਅੱਜ ਮਲੋਟ, ਹਨਾ?
ਇੱਕ ਨਾ ਜੱਗੀ, ਇੱਕ ਬਲਵੀਰ ਮਿਲਿਆ, ਇੱਕ ਡੀਐਸਪੀ ਮਿਲਿਆ।
ਅਮਰਤ ਨਹੀਂ ਮਿਲੇ?
ਅਮਰਤ ਨਾ ਮਿਲਿਆ, ਨਾ ਤੇਰੇ ਮਾਮੇ ਮਿਲੇ, ਉਹ ਮਿਲਿਆ ਸੀ। ਅਮਰਤ ਦਾ ਮਾਸੜ ਲੁਧਿਆਣੇ ਵਾਲਾ, ਉਹ ਮੇਰੀ ਕੁੜੀ ਆਈ ਆ, ਘਰੋਂ ਲਿਆਏ ਆ। ਉਹ ਕੱਲਾ ਮਿਲਿਆ, ਬੁੱਢੀਆਂ ਦਾ ਮੈਨੂੰ ਮਿਲੀ ਹੀ ਕੋਈ ਨਹੀਂ।
ਨਹੀਂ, ਅਮਰਤ ਆਏ ਸੀ, ਇਕੱਠ ਹੀ ਬਾਹਲਾ ਸੀ, ਕਹਿੰਦੇ ਬਾਹਲਾ ਇਕੱਠ ਸੀ।
ਉਹਨਾਂ ਨੂੰ ਤਾਂ ਦੱਸਿਆ ਨਹੀਂ।
ਹੈਂ? ਤੇ ਅਮਰਤ ਆਏ ਸੀਗੇ, ਅੰਜੂ ਵੀ ਆਈ ਸੀਗੀ।
ਨਾ ਮੈਨੂੰ ਅੰਜੂ ਦਿੱਤੀ।
ਨਹੀਂ, ਨਹੀਂ, ਇਕੱਠ ਬਾਹਲਾ ਸੀਗਾ, ਨਜਾਇਜ਼ ਹੀ। ਅਮਨੇ ਦਾ ਮਾਮਾ ਵੀ ਗਿਆ ਸੀਗਾ। ਇਹ ਕਹਿੰਦਾ ਯਾਰ ਅਮਰਤ ਨਹੀਂ ਹੁੰਦੀ ਸੀ, ਮੈਂ ਕਿਹਾ ਗਏ ਸੀਗੇ ਉਹ।
ਮਾਮਾ ਵੀ ਗਿਆ ਸੀ, ਉਹ ਵੀ ਉਹ ਤਾਂ ਮਿਲਿਆ ਮੈਨੂੰ। ਤੇ ਅਮਨਾ ਵੀ ਮਿਲਿਆ, ਗੁਰਪ੍ਰੇਮ ਵੀ ਮਿਲਿਆ।
ਨਹੀਂ, ਨਹੀਂ, ਇਕੱਠ ਬਾਹਲਾ ਸੀ ਉੱਥੇ।
ਸਾਹਮਣੇ ਦੇ ਆਪਣੇ ਆਪ ਲੋਕ ਭੱਜੇ ਜਾਂਦੇ ਆ। ਥੋੜਾ ਜਿਹਾ ਪੂਰਾ, ਉਹ ਪੂਰਾ ਕਰ ਦਿਓ।
ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ ਜੀ, ਕਦੇ ਨਾ ਪੀਓ।
ਮੰਮੀ, ਮੇਰੇ ਆ ਕੀ ਲੱਗਦਾ?
ਕਿੰਨਾ ਹੋਣਾ ਸੀ ਨਾ, ਉਹਨੇ ਉਹਨਾਂ ਹੀ ਪਿਆ, ਦੇਖ ਲਾ। ਬਸ, ਆਹ ਜਾ। ਤੂੰ ਜਿਹੜੇ ਪਈ ਹੋਵੇ, ਉਹਦੇ ਪੀਣਾ ਜੇ ਮੈਂ ਕਦੇ ਮੁੱਲ ਜਾਂਦੀ ਆ। 2 ਸਾਲ, 3 ਸਾਲ ਹੋ ਗਏ ਮੁੱਲ ਜਾਂਦੇ ਵੇਖਿਆ।
ਸਟੀਲ ਦੇ ਗਲਾਸ 'ਚ ਕਿਹੜਾ ਪਤਾ ਲੱਗਦਾ ਕਿੰਨੀ ਪਾਈ ਹੈ? ਸਟੀਲ ਦੇ ਗਲਾਸ।
ਖਾਲੀ ਤਾਂ ਵਿਖਾਇਆ ਤੂੰ, ਇੰਨਾ ਖਾਲੀ ਹੈ।
ਅੱਛਾ। ਬੀਬੀ ਕਹਿੰਦੀ ਐ, ਅਸੀਂ ਤਾਂ ਕੋਈ ਨਹੀਂ ਕਹਿੰਦੇ ਕਿ ਬੀਬੀ ਕਹਿੰਦੀ ਬਾਹਲੀ ਪੀ ਲੈਂਦਾ।
ਪਤਾ
ਹੈਂ?
ਸਾਰਾ ਪਤਾ ਹੀ ਕਿੰਨੀ ਪੀਂਦਾ।
ਅੱਛਾ।
ਮੰਮੀ।
ਡੈਡੀ ਕੀ ਭਾਲੀ ਜਾਂਦੇ ਆ?
ਕੀ ਭਾਲਦੇ ਆ? ਮੰਮੀ ਕਹਿੰਦੇ ਪਾਪਾ ਕਹਿੰਦੇ
ਨਹੀਂ ਨਹੀਂ, ਹੁਣ ਖੀਰ ਭਾਲਦੇ, ਕਿਹੜੀ ਖੀਰ ਭਾਲਦੇ ਡੈਡੀ?
ਸੁਲਤਾਨ ਚੱਲ ਲੈ ਕੇ ਖਿੱਚ ਕੇ ਲੈ ਕੇ ਮੈਂ ਜਾਂਦਾ, ਅਰਦਾਸ ਹੋਈ ਜਾਂਦੀ, ਮੈਂ ਕਿਹਾ ਅਰਦਾਸ ਦੇ ਕੋਲ ਦੀ ਕਿਉਂ ਮੈਂ ਖੜ ਗਿਆ।
ਫੜ ਕੇ ਜਾਂਦੀ ਆ।
ਉਹ ਅਰਦਾਸ ਹੋਈ ਜਾਂਦੀ, ਮੈਂ ਕਿਹਾ।
ਤੇ ਡੈਡੀ ਹੁਣ ਕਿਹੜੀ ਖੀਰ ਭਾਲਦਾ?
ਖੀਰ ਦੀ ਭਾਲਦਾ, ਸ਼ਰਾਬ ਭਾਲਦਾ। ਕਿਆ ਵੱਡੀ ਬਾਟੀ ਕਾ ਦਾਣੇ ਨਾਲ? ਆ ਵੱਡੀ ਬਾਟੀ ਕਾ ਤਾਂ ਲਵੇੜੀ, ਦੋ ਤਾਂ ਦਾਣੇ ਆ।
ਭਾਲਦਾ ਕੀ ਹੈ ਪਾਪਾ ਜੀ?
ਉਹ ਰੱਖ ਬਾਟੀ।
ਰੱਖ ਕੇ ਹੋਰ ਬਾਟੀ ਆ।
ਜਿਹੜੀ ਚੀਜ਼ ਭਾਲਦੇ ਹੋ ਇੱਧਰ ਪਈ ਹੈ।
ਮੈਂ ਪਾਣੀ ਲੈ
ਹੈਂ?
ਪਾਣੀ ਕਿਉਂ ਲੈਂਦਾ?
ਹੋ ਗਈ ਤਿਆਰ ਸਬਜ਼ੀ ਕਿ ਨਹੀਂ? ਕਿ ਵਿਸਲ ਹੀ ਨਹੀਂ ਵੱਜੀ ਅਜੇ?
ਧਰੀ ਆ।
ਭੁਜੀਆ ਯਾਰ ਉਹਨੂੰ ਕਿ ਉਹਨਾਂ ਨੇ ਦਿੱਤਾ? ਚੱਲ ਪੀ ਲੈ ਵਿਸਲ।
ਹਾਂ।
ਕਾਹਦੀ ਤਿਆਰੀ ਹੋ ਰਹੀ ਹੈ?
ਸਵੇਰੇ ਸਵੇਰੇ ਪਾਲਕ ਸਵਾਰੀ ਨਹੀਂ ਜਾਣੀ, ਹੁਣ ਹੋ ਗਿਆ। ਸਵੇਰੇ ਆਲੂ ਪਾਲਕ ਦੀ ਭੁਰਜੀ ਬਣਾ ਲਾਂਗੇ, ਸਕੂਲ ਜਾਣਗੇ।
ਤੇ ਹੁਣ ਕੀ ਬਣਾਇਆ?
ਹੁਣ ਮਟਰ।
ਹਾਂ?
ਮਟਰ।
ਮਟਰ, ਆਲੂ, ਆਲੂ ਮਟਰ।
ਪਾ ਚੱਲ।
ਆਊਟ। ਚੱਲ ਰਿਹਾ ਮੈਚ ਸਹਿਜ ਹਰਿਆਂ ਦਾ। ਆਪਾਂ ਬੈਟਿੰਗ ਕਰਕੇ ਹਟ ਗਏ। ਮੈਂ ਇਹਨਾਂ ਨੂੰ ਬਾਲਾਂ ਲਿਆ ਕੇ ਦਿੱਤੀਆਂ, ਫਿਰ ਮੈਨੂੰ 10-10 ਬਾਲਾਂ ਖੜਾਉਂਦੇ ਆ ਸਾਰੇ ਇਹ।